ਕੈਨੇਡਾ ਵਿੱਚ ਪੀਆਰ ਲੈਣ ਦੇ ਚਾਹਵਾਨਾਂ ਲਈ ਖੁਸ਼ਖਬਰੀ ਹੈ। ਕੈਨੇਡਾ ਵਿੱਚ ਪੀਆਰ ਲੈਣ ਦੇ ਚਾਹਵਾਨਾਂ ਲਈ ਸਰਕਾਰ ਨੇ ਚਾਰ ਨਵੇਂ ਨਿਯਮਾਂ ਨੂੰ ਬਣਾਇਆ ਹੈ। ਇਹਨਾਂ ਬਣੇ ਚਾਰ ਨਿਯਮਾਂ ਤਹਿਤ ਕੋਈ ਵੀ ਕੈਨੇਡਾ ਦੀ ਪੀਆਰ ਆਸਾਨੀ ਨਾਲ ਹਾਸਲ ਕਰ ਸਕਦਾ ਹੈ। ਕੈਨੇਡਾ ਦੇ ਅਲੱਗ-ਅਲੱਗ ਪ੍ਰਾਂਤਾਂ ਵਿੱਚ ਲੇਬਰ ਦੀਆਂ ਸਮੱਸਿਆਵਾਂ ਨੂੰ ਨਜਿੱਠਣ ਅਤੇ ਅਲੱਗ-ਅਲੱਗ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਕੈਨੇਡਾ ਨੇ ਇਹ ਚਾਰ ਨਵੇਂ ਰਸਤੇ ਤੇ ਨਿਯਮ ਬਣਾਏ ਹਨ। ਕੀ ਹਨ ਉਹ ਚਾਰ ਨਿਯਮ ਜਿਨ੍ਹਾਂ ਤਹਿਤ ਹਾਸਲ ਕੀਤੀ ਜਾ ਸਕੇਗੀ ਆਸਾਨੀ ਨਾਲ PR? Number 1, caregiver pilot program. Number 2, rural community immigration pilot. Number 3, Francophone community immigration pilot. Number 4, Manitoba West Central Initiative pilot. Number 1, caregiver pilot program ਤਹਿਤ ਇਸ ਦੀ ਦੋ ਭਾਗਾਂ ਵਿੱਚ ਅੱਗੇ ਵੰਡ ਕੀਤੀ ਗਈ ਹੈ। ਇਹ ਪ੍ਰੋਗਰਾਮ 2024 ਵਿੱਚ ਲਾਂਚ ਕੀਤੇ ਗਏ ਸਨ, ਦਾ Home Child Care Provider Pilot ਤੇ ਹੋਮ ਸਪੋਰਟ ਵਰਕਰ ਪਾਇਲਟ। ਇਹਨਾਂ ਨਿਯਮਾਂ ਤਹਿਤ ਹੋਮ ਕੇਅਰ ਵਰਕਰਸ ਤੇ ਪ੍ਰੋਫੈਸ਼ਨਲ ਚਾਈਲਡ ਕੇਅਰ ਤੇ ਬਜ਼ੁਰਗਾਂ ਦੀ ਸੇਵਾ ਲਈ ਪ੍ਰੋਫੈਸ਼ਨਲ ਵਰਕਰ ਕਾਮਿਆਂ ਦੀ ਲੋੜ ਪਏਗੀ ਅਤੇ ਉਹ ਔਨ ਅਰਾਈਵਲ ਪੀਆਰ ਹਾਸਲ ਕਰ ਸਕਣਗੇ। ਇਸ ਲਈ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੋਵੇਗਾ? ਨੰਬਰ 1, CLB score 4 ਤੱਕ ਸੀਮਿਤ ਹੋਣਾ ਚਾਹੀਦਾ ਹੈ। Number 2, Canadian high school standard ਤੋਂ ਡਿਪਲੋਮਾ ਡਿਗਰੀ ਹਾਸਲ ਹੋਣੀ ਚਾਹੀਦੀ ਹੈ। ਨੰਬਰ 3, ਨਿਯਮ ਤਹਿਤ ਵਰਕ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਫੁੱਲ ਟਾਈਮ ਜੌਬ ਆਫਰ ਹੋਣਾ ਚਾਹੀਦਾ ਹੈ। ਫ੍ਰੈਂਚ ਜਾਂ ਇੰਗਲਿਸ਼ ਲੈਂਗੁਏਜ ਬੋਲਣੀ ਆਉਣੀ ਚਾਹੀਦੀ ਹੈ। Number 2, rural community immigration pilot. Canada ਦੇ ਰੂਰਲ ਏਰੀਏ ਵਿੱਚ ਤੇ ਛੋਟੇ ਸ਼ਹਿਰਾਂ ਵਿੱਚ ਵਰਕਫੋਰਸ ਦੀ ਸਮੱਸਿਆਵਾਂ ਨੂੰ ਨਜਿੱਠਣ ਲਈ ਇਹ ਪ੍ਰੋਗਰਾਮ ਲਾਂਚ ਕੀਤਾ ਗਿਆ। ਕਮਿਊਨਿਟੀ ਤੋਂ ਰਿਕਮੈਂਡੇਸ਼ਨ ਲੈਟਰ ਹਾਸਲ ਕਰਨ ਤੋਂ ਬਾਅਦ ਅਤੇ ਐਲੀਜੀਬਿਲਟੀ ਕ੍ਰਾਈਟੇਰੀਆ ਨੂੰ ਪੂਰਾ ਕਰਨ ਤੋਂ ਬਾਅਦ ਕੋਈ ਵੀ ਵਿਅਕਤੀ ਕੈਨੇਡਾ ਦੀ ਪੀਆਰ ਹਾਸਲ ਕਰ ਸਕਦਾ ਹੈ। Number 3, Manitoba West Central Initiative Pilot Program. ਇਹ ਪ੍ਰੋਗਰਾਮ 15 ਨਵੰਬਰ 2024 ਨੂੰ ਲਾਂਚ ਕੀਤਾ ਗਿਆ ਸੀ, ਜਿਸ ਤਹਿਤ ਇਸ ਰੀਜਨ ਦੀ ਲੇਬਰ ਨੀਡ ਨੂੰ ਪੂਰਾ ਕੀਤਾ ਜਾ ਸਕੇ। ਮੈਨੀਟੋਬਾ ਨੂੰ ਹਰ ਸਾਲ 240 ਤੋਂ 300 ਸਕਿੱਲ ਪ੍ਰੋਫੈਸ਼ਨਲ ਵਰਕਰਸ ਦੀ ਨੀਡ ਹੁੰਦੀ ਹੈ ਤੇ ਇਹ 3 ਸਾਲਾ ਪ੍ਰੋਗਰਾਮ ਪ੍ਰੋਫੈਸ਼ਨਲਸ ਕਾਮਿਆਂ ਲਈ ਸਫਲ ਮੰਨਿਆ ਜਾ ਰਿਹਾ ਹੈ, ਜਿਸ ਤਹਿਤ ਉਹ ਪੀਆਰ ਹਾਸਲ ਕਰ ਸਕਣਗੇ। Number 4, Francophone community immigration pilot. Canada ਵਿੱਚ ਫ੍ਰੈਂਚ ਕਮਿਊਨਿਟੀ ਨਾਲ ਸੰਬੰਧਿਤ ਲੋਕ ਵਸਦੇ ਹਨ ਤੇ ਉਹ ਫ੍ਰੈਂਚ ਭਾਸ਼ਾ ਬੋਲਦੇ ਹਨ। ਇਸ ਕਮਿਊਨਿਟੀ ਦੀ ਸਮੱਸਿਆਵਾਂ ਨੂੰ ਨਜਿੱਠਣ ਲਈ ਫ੍ਰੈਂਚ ਸਪੀਕਿੰਗ ਵਰਕਰ ਦੀ ਜ਼ਰੂਰਤ ਪੈਂਦੀ ਹੈ। ਕਮਿਊਨਿਟੀ ਤੋਂ ਰਿਕਮੈਂਡੇਸ਼ਨ ਲੈਟਰ ਹਾਸਲ ਕਰਨ ਤੋਂ ਬਾਅਦ ਵਰਕਰ ਆਪਣੇ ਪਰਿਵਾਰ ਨੂੰ ਆਪਣੇ ਕੋਲ ਬੁਲਾ ਸਕਦਾ ਹੈ ਤੇ ਪੀਆਰ ਹਾਸਲ ਕਰ ਸਕਦਾ ਹੈ। ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੋਵੇਗਾ? ਇਸ ਲਈ ਫ੍ਰੈਂਚ ਲੈਂਗੁਏਜ ਆਉਣੀ ਚਾਹੀਦੀ ਹੈ। ਨੰਬਰ 2, ਕਿਊਬਿਕ ਤੋਂ ਬਾਹਰ ਤੇ ਕਿਊਬਿਕ ਵਿੱਚ ਕੰਮ ਕਰਨ ਦਾ ਇੱਛੁਕ ਹੋਣਾ ਚਾਹੀਦਾ ਹੈ। ਕੈਨੇਡਾ ਨੇ ਹਾਲ ਦੀ ਘੜੀ ਇਮੀਗ੍ਰੇਸ਼ਨ ਨਿਯਮਾਂ ਵਿੱਚ ਸਖਤ ਤਬਦੀਲੀਆਂ ਕੀਤੀਆਂ ਹਨ, ਪਰ ਨਾਲ ਹੀ ਕੈਨੇਡਾ ਨੇ ਇਹ ਚਾਰ ਨਵੇਂ ਨਿਯਮ ਵੀ ਬਣਾਏ ਹਨ, ਜਿਨ੍ਹਾਂ ਤਹਿਤ ਕੈਨੇਡਾ ਵਿੱਚ ਕੋਈ ਵੀ ਪੀਆਰ ਆਸਾਨੀ ਨਾਲ ਹਾਸਲ ਕਰ ਸਕੇਗਾ।